ਦੋਸਤੋ, ਸਮਾਜ ਵਿੱਚ ਆਪਣੀ ਪਹਿਚਾਣ ਅਤੇ ਇੱਜ਼ਤ ਬਣਾਉਣਾ ਹਰ ਕਿਸੇ ਦੀ ਚਾਹਤ ਹੁੰਦੀ ਹੈ। ਸਮਾਜ ਵਿੱਚ ਇੱਜ਼ਤ ਪ੍ਰਾਪਤ ਕਰਨਾ ਕੋਈ ਇੱਕ ਰਾਤ ਦਾ ਕੰਮ ਨਹੀਂ, ਇਹ ਇੱਕ ਨਿਰੰਤਰ ਪ੍ਰਕਿਰਿਆ ਹੈ। ਆਪਣੇ ਵਿਵਹਾਰ, ਬੋਲਚਾਲ ਅਤੇ ਕੰਮਾਂ ਨਾਲ ਤੁਸੀਂ ਧੀਰੇ-ਧੀਰੇ ਲੋਕਾਂ ਦੇ ਦਿਲਾਂ ਵਿੱਚ ਥਾਂ ਬਣਾਉਂਦੇ ਹੋ। ਯਾਦ ਰੱਖੋ, ਅਸਲ ਇੱਜ਼ਤ ਉਹ ਹੁੰਦੀ ਹੈ ਜੋ ਤੁਹਾਨੂੰ ਤੁਹਾਡੇ ਗੁਣਾਂ ਅਤੇ ਕਰਮਾਂ ਕਰਕੇ ਮਿਲੇ, ਨਾ ਕਿ ਸਿਰਫ ਦਿਖਾਵੇ ਲਈ। ਇਹਨਾਂ ਤਰੀਕਿਆਂ ਨੂੰ ਅਪਣਾ ਕੇ ਤੁਸੀਂ ਨਾ ਸਿਰਫ ਸਮਾਜ ਵਿੱਚ ਆਪਣੀ ਇੱਜ਼ਤ ਵਧਾਓਗੇ, ਸਗੋਂ ਇੱਕ ਬਿਹਤਰ ਇਨਸਾਨ ਵੀ ਬਣੋਗੇ। ਸਫਲਤਾ ਦੀ ਚਾਬੀ ਇਹ ਹੈ ਕਿ ਆਪਣੇ ਆਪ ਨੂੰ ਨਿਰੰਤਰ ਸੁਧਾਰਦੇ ਰਹੋ ਅਤੇ ਦੂਜਿਆਂ ਦੀ ਸੇਵਾ ਕਰੋ। ਪਰ ਇਸ ਲਈ ਕਿਹੜੇ ਕਦਮ ਚੁੱਕਣੇ ਚਾਹੀਦੇ ਹਨ? ਅੱਜ ਅਸੀਂ ਤੁਹਾਨੂੰ ਗਿਆਰਾਂ ਗੁਪਤ ਤਰੀਕੇ ਦੱਸਾਂਗੇ, ਜਿਨ੍ਹਾਂ ਨੂੰ ਅਪਣਾ ਕੇ ਤੁਸੀਂ ਆਪਣੀ ਇੱਜ਼ਤ ਅਤੇ ਸਤਿਕਾਰ ਵਧਾ ਸਕਦੇ ਹੋ। ਆਓ ਜਾਣੀਏ ਕਿ ਇਹਨਾਂ ਪ੍ਰਭਾਵਸ਼ਾਲੀ ਤਰੀਕਿਆਂ ਨਾਲ ਤੁਸੀਂ ਸਮਾਜ 'ਚ ਆਪਣੀ ਅਹਿਮੀਅਤ ਕਿਵੇਂ ਬਣਾ ਸਕਦੇ ਹੋ। ਦੋਸਤੋ, ਇਸ ਤੋਂ ਪਹਿਲਾਂ ਕਿ ਤੁਸੀਂ ਭੁੱਲ ਜਾਓ, ਵੀਡੀਓ ਨੂੰ ਇੱਕ ਲਾਈਕ ਕਰ ਦਿਓ ਅਤੇ ਕਮੈਂਟ ਬਾਕਸ 'ਚ ਦੱਸੋ ਤੁਸੀਂ ਕਿੱਥੋਂ ਹੋ, ਪੰਜਾਬ ਤੋਂ ਜਾਂ ਬਾਹਰੋਂ। ਇਸ ਤਰ੍ਹਾਂ ਕਰਕੇ ਤੁਸੀਂ ਸਾਡੇ ਹੌਸਲੇ ਨੂੰ ਹੋਰ ਵਧਾ ਦਿਓਗੇ। ਨੰਬਰ ਇੱਕ, ਬੇਢੰਗੇ ਤਰੀਕੇ ਨਾਲ ਰਹਿਣ ਵਾਲੇ ਵਿਅਕਤੀ ਨੂੰ ਲੋਕ ਕਦੇ ਵੀ ਇੰਨੀ ਇੱਜ਼ਤ ਨਹੀਂ ਦਿੰਦੇ। ਜੋ ਲੋਕ ਸਾਫ਼ ਸੁਥਰੇ ਅਤੇ ਫਿੱਟ ਰਹਿੰਦੇ ਹਨ, ਉਹਨਾਂ ਨੂੰ ਲੋਕ ਅਲੱਗ ਨਜ਼ਰੀਏ ਨਾਲ ਦੇਖਦੇ ਹਨ। ਇਸ ਲਈ ਸਭ ਤੋਂ ਪਹਿਲਾਂ ਆਪਣੇ ਵਿਅਕਤਿਤਵ 'ਚ ਸੁਧਾਰ ਲਿਆਉਣ ਦੀ ਕੋਸ਼ਿਸ਼ ਕਰੋ। ਹਮੇਸ਼ਾ ਨਹਾਉਣ ਧੋਣ, ਚੰਗੇ ਕੱਪੜੇ ਪਹਿਨਣ, ਦਾੜ੍ਹੀ ਅਤੇ ਵਾਲਾਂ ਨੂੰ ਸੈੱਟ ਕਰਕੇ ਰੱਖੋ। ਤੁਸੀਂ ਚਾਹੇ ਕਿੰਨੇ ਵੀ ਜ਼ਿਆਦਾ ਸਿਆਣੇ ਕਿਉਂ ਨਾ ਹੋਵੋ, ਜੇਕਰ ਤੁਸੀਂ ਸਾਫ਼ ਸੁਥਰੇ ਨਹੀਂ ਰਹਿੰਦੇ ਤਾਂ ਲੋਕ ਤੁਹਾਨੂੰ ਨਜ਼ਰਅੰਦਾਜ਼ ਕਰਨਾ ਹੀ ਬਿਹਤਰ ਸਮਝਦੇ ਹਨ। ਨੰਬਰ ਦੋ, ਕਿਸੇ ਤੋਂ ਨਾ ਡਰੋ। ਜੇਕਰ ਤੁਸੀਂ ਸੋਚ ਰਹੇ ਹੋ ਕਿ ਲੋਕ ਤੁਹਾਡੀ ਇੱਜ਼ਤ ਕਿਵੇਂ ਵਧਾਉਣ, ਤਾਂ ਅੱਜ ਤੋਂ ਡਰਨਾ ਛੱਡ ਦਿਓ। ਕੋਈ ਤੁਹਾਨੂੰ ਮਾਰ ਨਹੀਂ ਸਕਦਾ, ਕੋਈ ਤੁਹਾਡਾ ਕੁਝ ਵੀ ਵਿਗਾੜ ਨਹੀਂ ਸਕਦਾ। ਬਸ ਤੁਹਾਨੂੰ ਕੋਈ ਗਲਤ ਕੰਮ ਨਹੀਂ ਕਰਨਾ। ਸਮਾਜ ਨੂੰ ਦਿਖਾਓ ਕਿ ਤੁਹਾਡੇ ਅੰਦਰ ਕਿਸੇ ਚੀਜ਼ ਦਾ ਖੌਫ ਨਹੀਂ ਹੈ। ਜਦੋਂ ਤੁਸੀਂ ਆਪਣੇ ਆਪ ਨੂੰ ਮਜ਼ਬੂਤ ਦਿਖਾਓਗੇ ਤਾਂ ਲੋਕ ਤੁਹਾਡਾ ਸਤਿਕਾਰ ਕਰਨ ਲੱਗ ਜਾਣਗੇ। ਨੰਬਰ ਤਿੰਨ, ਹਰ ਵੇਲੇ ਉਪਲਬਧ ਰਹਿਣਾ ਛੱਡ ਦਿਓ। ਜੇਕਰ ਤੁਸੀਂ ਹਰ ਵੇਲੇ ਕਿਸੇ ਦੇ ਕੰਮ ਕਰਦੇ ਰਹੋਗੇ ਤਾਂ ਲੋਕ ਤੁਹਾਨੂੰ ਗੰਭੀਰਤਾ ਨਾਲ ਨਹੀਂ ਲੈਣਗੇ। ਉਹਨਾਂ ਨੂੰ ਲੱਗੇਗਾ ਕਿ ਤੁਸੀਂ ਆਮ ਜਿਹੇ ਇਨਸਾਨ ਹੋ। ਇਸ ਲਈ ਲੋਕਾਂ ਨੂੰ ਥੋੜ੍ਹਾ ਇੰਤਜ਼ਾਰ ਕਰਾਉਣਾ ਸਿੱਖੋ, ਤਾਂ ਹੀ ਉਹ ਤੁਹਾਡਾ ਸਤਿਕਾਰ ਕਰਨਗੇ। ਨੰਬਰ ਚਾਰ, ਆਪਣੀ ਜ਼ੁਬਾਨ ਦੇ ਪੱਕੇ ਰਹੋ। ਜੇਕਰ ਤੁਸੀਂ ਕਿਸੇ ਨੂੰ ਕੋਈ ਵਾਅਦਾ ਕਰਦੇ ਹੋ ਤਾਂ ਉਸ ਨੂੰ ਪੂਰਾ ਕਰਨ ਲਈ ਹਰ ਸੰਭਵ ਕੋਸ਼ਿਸ਼ ਕਰੋ, ਭਾਵੇਂ ਕਿੰਨੀਆਂ ਵੀ ਮੁਸ਼ਕਲਾਂ ਆਉਣ। ਲੋਕ ਉਸ ਵਿਅਕਤੀ ਦੀ ਬਹੁਤ ਇੱਜ਼ਤ ਕਰਦੇ ਹਨ ਜੋ ਆਪਣੇ ਸ਼ਬਦਾਂ ਦਾ ਮਾਣ ਰੱਖਦਾ ਹੈ ਅਤੇ ਕਿਹਾ ਹੋਇਆ ਪੂਰਾ ਕਰਕੇ ਦਿਖਾਉਂਦਾ ਹੈ। ਨੰਬਰ ਪੰਜ, ਸਮਾਜਿਕ ਸੇਵਾ ਕਰਕੇ ਆਪਣੀ ਪਹਿਚਾਣ ਬਣਾਓ। ਪਿੰਡ ਜਾਂ ਮੁਹੱਲੇ ਦੇ ਲੋਕਾਂ ਦੀ ਮਦਦ ਕਰੋ। ਜਦੋਂ ਤੁਸੀਂ ਬਿਨਾਂ ਸਵਾਰਥ ਦੇ ਦੂਜਿਆਂ ਲਈ ਕੰਮ ਕਰਦੇ ਹੋ ਤਾਂ ਲੋਕ ਤੁਹਾਨੂੰ ਨਾ ਸਿਰਫ ਯਾਦ ਰੱਖਦੇ ਹਨ, ਸਗੋਂ ਦਿਲੋਂ ਸਤਿਕਾਰ ਵੀ ਕਰਦੇ ਹਨ। ਇਹ ਤੁਹਾਡੀ ਇੱਜ਼ਤ ਅਤੇ ਪ੍ਰਤਿਸ਼ਠਾ ਨੂੰ ਕਈ ਗੁਣਾ ਵਧਾ ਦਿੰਦੀ ਹੈ। ਨੰਬਰ ਛੇ, ਸਮੇਂ ਦੀ ਕਦਰ ਕਰੋ ਅਤੇ ਪਾਬੰਦ ਬਣੋ। ਜੋ ਵਿਅਕਤੀ ਹਰ ਕੰਮ ਸਮੇਂ ਸਿਰ ਪੂਰਾ ਕਰਦਾ ਹੈ, ਉਸ ਨੂੰ ਸਮਾਜ ਵਿੱਚ ਵਿਸ਼ੇਸ਼ ਸਤਿਕਾਰ ਮਿਲਦਾ ਹੈ। ਸਮੇਂ ਦੀ ਪਾਬੰਦੀ ਨਾ ਸਿਰਫ ਤੁਹਾਡੀ ਵਿਸ਼ੇਸ਼ਤਾ ਵਧਾਉਂਦੀ ਹੈ, ਸਗੋਂ ਇਹ ਦਰਸਾਉਂਦੀ ਹੈ ਕਿ ਤੁਸੀਂ ਦੂਜਿਆਂ ਦੇ ਸਮੇਂ ਦੀ ਵੀ ਕਦਰ ਕਰਦੇ ਹੋ। ਇੱਕ ਪ੍ਰਭਾਵਸ਼ਾਲੀ ਵਿਅਕਤੀ ਬਣਨ ਲਈ ਹਮੇਸ਼ਾ ਸਮੇਂ ਤੋਂ ਪਹਿਲਾਂ ਪਹੁੰਚਣ ਦੀ ਆਦਤ ਬਣਾਓ। ਨੰਬਰ ਸੱਤ, ਸਫਲਤਾ ਨੂੰ ਆਪਣਾ ਪਹਿਚਾਣ ਪੱਤਰ ਬਣਾਓ। ਇਸ ਦੁਨੀਆ ਵਿੱਚ ਸਫਲ ਵਿਅਕਤੀਆਂ ਨੂੰ ਹੀ ਅਸਲ ਇੱਜ਼ਤ ਮਿਲਦੀ ਹੈ। ਚਾਹੇ ਨੌਕਰੀ ਹੋਵੇ ਜਾਂ ਵਪਾਰ, ਆਪਣੇ ਖੇਤਰ ਵਿੱਚ ਮਾਸਟਰੀ ਹਾਸਲ ਕਰੋ। ਯਾਦ ਰੱਖੋ, ਸਫਲਤਾ ਸਿਰਫ ਪੈਸੇ ਨਾਲ ਨਹੀਂ, ਸਗੋਂ ਆਪਣੇ ਲਕਸ਼ਾਂ ਨੂੰ ਪੂਰਾ ਕਰਨ ਅਤੇ ਸਮਾਜ ਵਿੱਚ ਯੋਗਦਾਨ ਪਾਉਣ ਨਾਲ ਮਾਪੀ ਜਾਂਦੀ ਹੈ। ਜਦੋਂ ਤੁਸੀਂ ਸਫਲ ਹੋਵੋਗੇ, ਲੋਕ ਆਪਣੇ ਆਪ ਤੁਹਾਡੀ ਇੱਜ਼ਤ ਕਰਨ ਲੱਗ ਜਾਣਗੇ। ਨੰਬਰ ਅੱਠ, ਹਮੇਸ਼ਾ ਗਿਆਨ ਦੀ ਭੁੱਖ ਰੱਖੋ। ਸਿੱਖਣ ਦੀ ਲਗਨ ਅਤੇ ਨਵੇਂ ਗਿਆਨ ਦੀ ਖੋਜ ਤੁਹਾਨੂੰ ਸਮਾਜ ਵਿੱਚ ਵਿਲੱਖਣ ਬਣਾਉਂਦੀ ਹੈ। ਰੋਜ਼ਾਨਾ ਅਖਬਾਰ ਪੜ੍ਹੋ, ਕਿਤਾਬਾਂ ਦਾ ਅਧਿਐਨ ਕਰੋ, ਵਿੱਦਿਅਕ ਚਰਚਾਵਾਂ ਵਿੱਚ ਹਿੱਸਾ ਲਓ। ਯਾਦ ਰੱਖੋ, ਗਿਆਨੀ ਵਿਅਕਤੀ ਨੂੰ ਸਿਰਫ ਸਤਿਕਾਰ ਹੀ ਨਹੀਂ ਮਿਲਦਾ, ਸਗੋਂ ਲੋਕ ਮੁਸ਼ਕਲ ਸਮੇਂ ਉਸ ਦੀ ਸਲਾਹ ਲੈਣ ਲਈ ਵੀ ਆਉਂਦੇ ਹਨ। ਤੁਹਾਡਾ ਗਿਆਨ ਨਾ ਸਿਰਫ ਤੁਹਾਡੀ ਇੱਜ਼ਤ ਵਧਾਏਗਾ, ਸਗੋਂ ਸਮਾਜ ਨੂੰ ਵੀ ਲਾਭ ਪਹੁੰਚਾਏਗਾ। ਨੰਬਰ ਨੌਂ, ਬੇਖੌਫ ਹੋ ਕੇ ਆਪਣੀ ਗੱਲ ਰੱਖੋ। ਜਦੋਂ ਵੀ ਕੋਈ ਤੁਹਾਨੂੰ ਗਲਤ ਢੰਗ ਨਾਲ ਦਬਾਉਣ ਦੀ ਕੋਸ਼ਿਸ਼ ਕਰੇ, ਸਹਿਜਤਾ ਨਾਲ ਪਰ ਦ੍ਰਿੜਤਾ ਨਾਲ ਆਪਣੀ ਗੱਲ ਪੇਸ਼ ਕਰੋ। ਯਾਦ ਰੱਖੋ, ਨਿਡਰਤਾ ਅਤੇ ਸੱਚ ਬੋਲਣ ਦੀ ਹਿੰਮਤ ਹੀ ਤੁਹਾਨੂੰ ਸਮਾਜ ਵਿੱਚ ਇੱਕ ਮਜ਼ਬੂਤ ਵਿਅਕਤਿਤਵ ਦਿੰਦੀ ਹੈ। ਜਦੋਂ ਤੁਸੀਂ ਆਪਣੇ ਅਧਿਕਾਰਾਂ ਲਈ ਖੜ੍ਹੇ ਹੁੰਦੇ ਹੋ, ਤਾਂ ਲੋਕ ਤੁਹਾਨੂੰ ਆਪਣੇ ਆਪ ਸਤਿਕਾਰ ਦੇਣ ਲੱਗ ਜਾਂਦੇ ਹਨ। ਨੰਬਰ ਦਸ, ਆਪਣਾ ਟੈਲੈਂਟ ਦਿਖਾਓ। ਲੋਕ ਹੁਨਰ ਦੀ ਇੱਜ਼ਤ ਕਰਦੇ ਹਨ, ਇਸ ਲਈ ਆਪਣੇ ਅੰਦਰਲੇ ਗੁਣਾਂ ਨੂੰ ਸਾਹਮਣੇ ਲਿਆਓ। ਚਾਹੇ ਗਾਉਣਾ ਹੋਵੇ, ਲਿਖਣਾ ਹੋਵੇ, ਕਲਾ ਹੋਵੇ ਜਾਂ ਕੋਈ ਹੋਰ ਹੁਨਰ, ਇਸ ਨੂੰ ਸਾਂਝਾ ਕਰਨ ਤੋਂ ਨਾ ਝਿਜਕੋ। ਜਦੋਂ ਤੁਸੀਂ ਆਪਣੇ ਟੈਲੈਂਟ ਨੂੰ ਸਮਾਜ ਦੇ ਸਾਹਮਣੇ ਪੇਸ਼ ਕਰਦੇ ਹੋ, ਤਾਂ ਇਹ ਨਾ ਸਿਰਫ ਤੁਹਾਡੀ ਪਹਿਚਾਣ ਬਣਾਉਂਦਾ ਹੈ, ਸਗੋਂ ਦੂਜਿਆਂ ਲਈ ਪ੍ਰੇਰਣਾ ਦਾ ਸਰੋਤ ਵੀ ਬਣਦਾ ਹੈ। ਨੰਬਰ ਗਿਆਰਾਂ, ਆਪਣੀ ਸੁੱਖ ਸੁਵਿਧਾ ਤੇ ਖਰਚ ਕਰੋ। ਜੇਕਰ ਤੁਸੀਂ ਪੈਸੇ ਕਮਾਓ ਪਰ ਖਰਚ ਨਾ ਕਰੋ, ਤਾਂ ਲੋਕ ਤੁਹਾਨੂੰ ਕੰਜੂਸ ਕਹਿਣਗੇ। ਆਪਣੀ ਲਾਈਫਸਟਾਈਲ ਨੂੰ ਸੁਧਾਰੋ, ਚੰਗੇ ਕੱਪੜੇ ਪਹਿਨੋ ਅਤੇ ਕੁਝ ਐਸੀਆਂ ਚੀਜ਼ਾਂ ਖਰੀਦੋ ਜੋ ਤੁਹਾਡੀ ਸ਼ਖਸੀਅਤ ਨੂੰ ਨਿਖਾਰਨ। ਪਰ ਯਾਦ ਰੱਖੋ, ਦਿਖਾਵੇ ਲਈ ਨਹੀਂ, ਬਲਕਿ ਆਪਣੀ ਖੁਸ਼ੀ ਲਈ ਖਰਚ ਕਰੋ। ਇਸ ਨਾਲ ਨਾ ਸਿਰਫ ਤੁਹਾਡੀ ਇੱਜ਼ਤ ਵਧੇਗੀ, ਸਗੋਂ ਤੁਸੀਂ ਆਤਮ ਵਿਸ਼ਵਾਸ ਵੀ ਮਹਿਸੂਸ ਕਰੋਗੇ। ਤਾਂ ਇਹ ਸਨ ਸਮਾਜ 'ਚ ਆਪਣੀ ਇੱਜ਼ਤ ਵਧਾਉਣ ਦੇ ਗਿਆਰਾਂ ਗੁਪਤ ਤਰੀਕੇ। ਦੋਸਤੋ, ਵੀਡੀਓ ਕਿਵੇਂ ਲੱਗਾ? ਕਮੈਂਟ ਕਰਕੇ ਜ਼ਰੂਰ ਦੱਸੋ।